ਸਤਿਗੁਰੂ ਸਾਰਿਆਂ ਨੂੰ ਆ ਫਿਲਮ ਅਕਾਲ ਰਿਲੀਜ਼ ਹੋ ਚੁੱਕੀ ਹੈ ਜੀ ਆ ਪੂਰੀ ਦੁਨੀਆ ਭਰ ਦੇ ਵਿੱਚ ਤੇ ਇੰਡੀਆ ਦੇ ਵਿੱਚ ਆਪਣੇ ਪੰਜਾਬ ਜਿੱਦਣ ਦੀ ਰਿਲੀਜ਼ ਹੋਈ ਆ ਉਸ ਦਿਨ ਤੋਂ ਕੁਝ ਵਿਵਾਦ ਵੀ ਚੱਲ ਰਹੇ ਨੇ ਸੋ ਸਭ ਤੋਂ ਪਹਿਲਾਂ ਤਾਂ ਅੱਜ ਅੱਜ ਉਸੇ ਬਾਰੇ ਆਪਾਂ ਥੋੜੀ ਜੀ ਗੱਲ ਮੈਂ ਕਿਉਂਕਿ ਸਾਡੇ ਲਈ ਕੋਈ ਕਲੈਰੀਫਿਕੇਸ਼ਨ ਨਹੀਂ ਆਈ ਕਿਉਂਕਿ ਮੈਂ ਜਿਸ ਦਿਨ ਫਿਲਮ ਰਿਲੀਜ਼ ਹੋਈ ਆ ਕੈਨੇਡਾ ਆ ਗਿਆ ਫਿਲਮ ਦੇ ਪ੍ਰਚਾਰ ਦੇ ਲਈ ਦੇ ਉਸ ਤੋਂ ਬਾਅਦ ਉੱਥੇ ਹੋਇਆ ਤੇ ਮੈਨੂੰ ਲੱਗਿਆ ਕਿ ਇੱਕ ਵੀਡੀਓ ਅਪਡੇਟ ਕਰ ਦੇਣੀ ਚਾਹੀਦੀ ਹੈ ਅ ਸੋ ਜੋ ਮੈਂ ਇੰਨੇ ਦਿਨਾਂ ਦੇ ਵਿੱਚ ਸਮਝਿਆ ਮੈਂ ਤੇ ਉਹਦੇ ਰਿਗਾਰਡਿੰਗ ਇਹ ਵੀਡੀਓ ਅ ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂ ਕਿ ਸਾਡਾ ਜਦੋਂ ਅਸੀਂ ਫਿਲਮ ਬਣਾਉਨੇ ਆ ਬਿਲਕੁਲ ਵੀ ਇਹ ਮਨਚ ਨਹੀਂ ਹੁੰਦਾ ਕਿਉਂਕਿ ਜੇ ਸਾਨੂੰ ਪਤਾ ਹੁੰਦਾ ਵੀ ਅਸੀਂ ਸਿੱਖ ਭਾਈਚਾਰੇ ਲਈ ਜਿਨ੍ਹਾਂ ਲਈ ਆਪਾਂ ਫਿਲਮ ਬਣਾ ਰਹੇ ਆ ਉਹਨਾਂ ਨੂੰ ਇਸ ਤੇ ਇਤਰਾਜ਼ ਹੋਊਗਾ ਤਾਂ ਆਪਾਂ ਕਿਉਂ ਫਿਲਮ ਬਣਾਵਾਂਗੇ ਸਾਨੂੰ ਕੋਈ ਉਸ ਦੇ ਵਿੱਚ ਨਾ ਤਾਂ ਸਾਨੂੰ ਕੋਈ ਵਾਵਾ ਹੀ ਮਿਲੀਆਂ ਨਾ ਸਾਨੂੰ ਕੋਈ ਪੈਸੇ ਮਿਲਦੇ ਆ ਸਾਰਾ ਕੁਝ ਖਰਾਬ ਹੋਣਾ ਤੇ ਅਸੀਂ ਬਣਾਉਣ ਦਾ ਕੋਈ ਪਰਪਸ ਹੀ ਨਹੀਂਗਾ ਬਟ ਜਦੋਂ ਅਸੀਂ ਇਹ ਫਿਲਮ ਸ਼ੁਰੂ ਕੀਤੀ ਸੀ ਅਸੀਂ ਸਾਰੀਆਂ ਜਿਹੜੀਆਂ ਗਾਈਡਲਾਈਨਸ ਨੇ ਵੀ ਫਿਲਮ ਦੇ ਵਿੱਚ ਆਪਾਂ ਕੀ ਦਿਖਾ ਸਕਦੇ ਆ ਕੀ ਨਹੀਂ ਦਿਖਾ ਸਕਦੇ ਹਨਾ ਆਪਾਂ ਪਹਿਲਾਂ ਉਸ ਤੋਂ ਪਹਿਲਾਂ ਵੀ ਕਈ ਫਿਲਮਾਂ ਜਦੋਂ ਅਰਦਾਸ ਵਗੈਰਾ ਵੀ ਬਣਾਈਆਂ ਨੇ ਅਸੀਂ ਸਾਰੇ ਇਹ ਚੀਜ਼ਾਂ ਐਸ.ਪੀ.ਸੀ ਤੋਂ ਵੀ ਪੁੱਛੀਆਂ ਨੇ ਪਹਿਲਾਂ ਵੀ ਪੁੱਛੀਆਂ ਸੀ ਵੀ ਕੀ ਸਾਨੂੰ ਹਿਦਾਇਤਾਂ ਨੇ ਕੋਈ ਸਾਨੂੰ ਦੇ ਦੋ ਤਾਂ ਸਾਰੀਆਂ ਚੀਜ਼ਾਂ ਸੀ ਸਮਝ ਕੇ ਲੈ ਕੇ ਆਏ ਸੋ ਜਿਸ ਦਿਨ ਦੀ ਤੁਸੀਂ ਫਿਲਮ ਫਿਲਮ ਰਿਲੀਜ਼ ਹੋਈ ਆ ਇੱਕ ਵੀ ਬੰਦਾ ਕੋਈ ਮੈਨੂੰ ਐਦਾਂ ਕਹੇ ਜਿਹੜਾ ਕਿ ਫਿਲਮ ਨੇ ਜਿਹਨੇ ਫਿਲਮ ਦੇਖੀ ਆ ਤੇ ਉਹ ਪੋਸਟ ਪਾ ਕੇ ਲਿਖ ਰਿਹਾ ਹੋਵੇ ਕਿ ਅਸੀਂ ਫਿਲਮ ਦੇਖ ਕੇ ਆਏ ਫਿਲਮ ਵਧੀਆ ਨਹੀਂ ਗੀ ਜਾਂ ਫਿਲਮ ਨੇ ਸਾਨੂੰ ਗਲਤ ਗਾਈਡ ਕੀਤਾ ਸੋ ਆਪਣੇ ਜਿਹੜੇ ਨਿੰਗ ਸਿੰਘ ਵੀ ਨੇ ਜਿਹੜੇ ਜੱਥੇ ਫਿਲਮ ਦੇਖ ਕੇ ਆਏ ਨੇ ਮੈਂ ਆਪਦੀ ਲਾਈਫ ਦੇ ਵਿੱਚ ਉਹਨਾਂ ਨੂੰ ਬਿਲਕੁਲ ਕਦੇ ਨਹੀਂ ਸੀ ਜਾਣਦਾ ਨਾ ਮੈਨੂੰ ਪਤਾ ਸੀ ਤੇ ਬਟ ਇਹ ਵਿਵਾਦ ਤੋਂ ਬਾਅਦ ਅਸੀਂ ਕਈਆਂ ਨੂੰ ਕਿਹਾ ਕਿ ਤੁਸੀਂ ਜ਼ਰੂਰ ਆ ਕੇ ਫਿਲਮ ਦੇਖੋ ਤੁਸੀਂ ਫਿਲਮ ਦੇਖ ਕੇ ਸਾਰੋ ਦੱਸੋ ਕਿ ਅਸੀਂ ਕੀ ਗਲਤ ਕੀਤਾ ਆਪਾਂ ਨੂੰ ਠੀਕ ਕਰਦੀਏ ਤੇ ਉਹਨਾਂ ਨੇ ਜੋ ਬਾਹਰ ਆ ਕੇ ਬੋਲਿਆ ਆਪਣੇ ਆਪ ਹੀ ਬੋਲਿਆ ਤੇ ਸਾਨੂੰ ਕਿਹਾ ਕਿ ਫਿਲਮ ਵਧੀਆ ਸੋ ਮੇਰੀ ਇੱਕ ਤਾਂ ਸਾਰਿਆਂ ਨੂੰ ਪਰਸਨਲ ਰਿਕੁਐਸਟ ਹੈ ਕਿ ਪਲੀਜ਼ ਜੇ ਕਿਸੇ ਦੀ ਕੋਈ ਨਾਰਾਜ਼ਗੀ ਵੀ ਹੈ ਤੁਸੀਂ ਐਦਾਂ ਨਾ ਕਰੋ ਕਿ ਫਿਲਮ ਬਿਨਾਂ ਦੇਖੇ ਤੋਂ ਉਸ ਨਾਰਾਜ਼ਗੀ ਨੂੰ ਪ੍ਰਗਟ ਕਰੋ ਫਿਲਮ ਦੇਖੋ ਜ਼ਰੂਰ ਔਰ ਦੂਸਰਾ ਇਹ ਆ ਵੀ ਦੇਖੋ ਜੀ ਤੁਹਾਨੂੰ ਤੁਸੀਂ ਕਈ ਬੰਦਿਆਂ ਨੇ objection ਕੀਤਾ ਕਿ ਅਸੀਂ ਫਿਲਮ ਦੇਖਣੀ ਹੋਣੀ ਸਾਨੂੰ ਪਹਿਲਾਂ ਹੀ ਪਤਾ ਬਾਹਰੋਂ ਹੀ ਕਪੜੇ ਲੇੜਿਆ ਤੇ ਪਤਾ ਕਿ ਇਹ ਠੀਕ ਨਹੀਂ ਏ ਸੋ ਉਹ ਆਪਾਂ ਨੂੰ 9 April ਨੂੰ ਹੀ ਕਿਉਂ ਪਤਾ ਲੱਗੇ ਜਦੋਂ 10 April ਨੂੰ ਫਿਲਮ ਰਿਲੀਜ਼ ਹੋਣੀ ਆ ਤੁਸੀਂ 10 April ਨੂੰ ਜਾ ਕੇ ਸਾਰਾ ਕੁਝ ਕੀਤਾ ਫਿਲਮ ਦਾ ਜਿਹੜਾ ਮੇਰਾ ਮੈਂ ਕੀ ਪਹਿਨੇ ਆ ਪਹਿਨੇ ਆ ਵਾਂ ਕਿ ਕਿਸ ਤਰ੍ਹਾਂ ਦੀ ਮੇਰੀ ਦਾੜੀ ਆ ਉਹ ਤਾਂ 2 January ਨੂੰ ਹੀ ਮੇਰੇ ਜਨਮ ਦੇ ਨਾਲੇ ਦਿਨ ਅਸੀਂ ਇੱਕ ਪੂਰਾ ਟੀਜ਼ਰ ਡੇਢ ਮਿੰਟ ਦਾ ਹੋਵੇ ਇੱਕ ਡੇਢ ਮਿੰਟ ਦਾ ਬਾਹਰ ਕੱਢ ਦਿੱਤਾ ਉਦੋਂ 10-10 ਬਾਅਦ ਗਾਣਾ ਆ ਗਿਆ ਕਣਕਣ ਦੇ ਵਿੱਚ ਰੱਬ ਵੱਸਦਾ ਹੈ ਫਿਰ ਦੂਸਰਾ ਗਾਣਾ ਆਇਆ ਅਕਾਲ ਹੈ ਉਹਦੇ ਸਾਰਾ ਕੁਝ ਹੈ ਫਿਰ ਉਦੋਂ ਬਾਅਦ ਟ੍ਰੇਲਰ ਆਇਆ ਕਿਸੇ ਦਾ ਕੋਈ ਓਬਜੈਕਸ਼ਨ ਨਹੀਂ ਸੀ ਬਟ ਚਲੋ ਉਸ ਤੋਂ ਬਾਅਦ ਹੁਣ ਆ ਪਿਛਲੇ ਅੱਛਾ ਫਿਰ ਇੱਥੇ ਵੀ ਕੈਨੇਡਾ ਅਮਰੀਕਾ ਦੇ ਵਿੱਚ ਵੀ ਇੱਧਰ ਕੈਨੇਡਾ ਜਿਹੜੇ ਭਾਈ ਭੈਣ ਦੇਖ ਰਹੇ ਨੇ ਉਹ ਵੀ ਆਪਣੇ ਪੰਜਾਬੀ ਨੇ ਈਵਨ ਉੱਥੇ ਵੀ ਦੇਖਿਆ ਕਿਸੇ ਨੂੰ ਕੋਈ ਇਤਰਾਜ਼ ਨਹੀਂਗਾ ਤੇ ਕੁਝ ਕੀ ਬਸ ਜਗ੍ਹਾ ਦੇ ਉੱਤੇ ਆ ਜਾ ਕੇ ਪ੍ਰੋਟੈਸਟ ਕੀਤਾ ਗਿਆ ਤੇ ਅਸੀਂ ਫਾਈਂਡ ਆਊਟ ਵੀ ਕੀਤਾ ਵੇ ਅਸੀਂ ਸਾਨੂੰ ਪਤਾ ਕਿ ਉਹ ਕੀ ਆ ਮੈਂ ਕਦੇ ਜੋ ਜ਼ਿੰਦਗੀ ਚ ਕਦੇ ਆ ਬੈਠ ਕੇ ਕਦੇ ਗੱਲ ਨਹੀਂ ਕੀਤੀ ਕਦੇ ਮੈਂ ਹਮੇਸ਼ਾ ਕਹਿੰਦਾ ਕਿ ਜਦੋਂ ਆਪਣੀ ਫਿਲਮ ਕੋਈ ਆ ਜਾਏ ਆਪਾਂ ਉਹਨੂੰ ਕੰਟਰੋਵਰਸਰੀ ਤੇ ਲੈ ਕੇ ਉਹਨੂੰ ਉਹ ਚੀਜ਼ਾਂ ਕਰੀਏ ਉਹ ਮੇਚ ਲੋਲ ਤੇ ਮੇਰਾ ਹੱਕ ਨਹੀਂ ਹੈ ਜਦ ਕਿ ਕੁਝ ਕੁ ਬੰਦੇ ਜਿਹੜੇ ਅ ਨਿੰਗ ਸਿੰਘ ਜਦੋਂ ਸਾਨੂੰ ਪਤਾ ਲੱਗਿਆ ਸੀ ਜਾ ਜਾ ਕੇ ਮਿਲੇ ਸਰ ਕਈ ਸਾਨੂੰ ਅੱਗੇ ਟੱਕਰੇ ਉਹ ਉਹਨਾਂ ਦੇ ਵਿੱਚੋਂ ਬਹੁਤ ਇੰਗਲਿਸ਼ਿੰਗ ਐਕਟਰ ਵੀ ਸੀ ਜਿਹੜਾ ਨੇ ਪਿਛਲੀਆਂ ਫਿਲਮਾਂ 'ਚ ਕੰਮ ਵੀ ਕੀਤਾ ਵਾ ਠੀਕ ਹੈ ਤੇ ਬਟ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਇਸ ਸੀ ਦੇ ਉੱਤੇ ਵੀ ਕਿਸ ਨੇ ਕਰਾਇਆ ਕਿਸ ਨੇ ਕਰਾਇਆ ਕਿਸ ਨੇ ਨਹੀਂ ਕਰਾਇਆ ਹੈ ਨਾ ਉਹ ਗੱਲਾਂ ਛੱਡਿਏ ਤੇ ਮੈਂ ਸਿਰਫ ਇਸ ਵੀਡੀਓ ਪਾਉਣ ਦਾ ਮਕਸਦ ਇਹ ਹੈ ਕਿ ਵੀਰੋ ਪਹਿਲਾਂ ਪਲੀਜ਼ ਜਿਨ੍ਹਾਂ ਨੂੰ ਜਿਨ੍ਹਾਂ ਨੇ ਹਲੇ ਤੱਕ ਫਿਲਮ ਨਹੀਂ ਦੇਖੀ ਉਹ ਜ਼ਰੂਰ ਜਾ ਕੇ ਦੇਖੋ ਸਾਨੂੰ ਦੱਸਿਓ ਵੀ ਸਾਡੀ ਕੀ ਗਲਤੀ ਆ ਸੀ ਅਗਲੀ ਵਾਰੀ ਉਹਨੂੰ ਸੁਧਾਰਾਂਗੇ ਪਰ ਜਿਨੇ ਹੁਣ ਤੱਕ ਫਿਲਮ ਦੇਖੀ ਆ ਜਿੰਨੇ ਪਰਿਵਾਰਾਂ ਨੇ ਹੁਣ ਤੱਕ ਫਿਲਮ ਦੇਖੀ ਆ ਮੇਰੀ ਜ਼ਿੰਦਗੀ ਦੀ ਬਿਹਤਰੀਨ ਫਿਲਮ ਹੈ ਸਭ ਨੇ ਇਹੀ ਕਿਹਾ ਤੇ ਸਭ ਨੇ ਇੰਨਾ ਪਿਆਰ ਦਿੱਤਾ ਤੇ ਮੈਂ ਬਾਕੀ ਚੜ੍ਹਦੀ ਕਲਾ ਲਈ ਫਿਲਮ ਬਣਾਉਣੀ ਆ ਕਿ ਯਾਰ ਚੜ੍ਹਦੀ ਕਲਾ ਚ ਰਹੀਏ ਟਹਿ ਟੇ ਦੀ ਨਹੀਂ ਹੋ ਜਾਣਾ ਚਾਹੀਦਾ ਬੰਦੇ ਨੂੰ ਸੋ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਤੋਂ ਸਿੱਖਦੇ ਆਂ ਆਪਾਂ ਉਹਨਾਂ ਤੋਂ ਅੱਗੇ ਨਿਕਲਣਾ ਕਿੱਦਾਂ ਨਿਕਲਣਾ ਵਾ ਉਸ ਚੀਜ਼ਾਂ ਚੋਂ ਉਹ ਸਿੱਖਦੇ ਆਂ ਸੋ ਅਸੀਂ ਵੀ ਉਹੀ ਕਰ ਰਹੇ ਹਾਂ ਸੋ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਮੇਰੇ ਘਟੂ ਘਟ ਅ ਜਿੰਨੀ ਲਿੰਗ ਸਿੰਘਾਂ ਦੇ ਜਥੇ ਨੇ ਸਾਰੇ ਉਹਨਾਂ ਦੇ ਜਿਹੜੇ ਮੁਖੀ ਨੇ ਉਹਨਾਂ ਸਾਰਿਆਂ ਨਾਲ ਅੱਜ ਗੱਲ ਹੋਈ ਆ ਉਹਨਾਂ ਨੇ ਅੱਜ ਸਾਰਿਆਂ ਨੇ ਤਕਰੀਬਨ ਫਿਲਮ ਦੇਖੀ ਆ ਉਹਨਾਂ ਦੇ ਰਿਵਿਊ ਵੀ ਥੋੜੇ ਟਾਈਮਾਂ ਦੇ ਵਿੱਚ ਪੈ ਜਾਣੇ ਨੇ ਉਹ ਕਹਿੰਦੇ ਯਾਰ ਇੱਕ ਵੀ ਕੋਈ ਚੀਜ਼ ਨਹੀਂ ਜੀ ਇਦਾਂ ਦੀ ਇੱਕ ਵੀ ਕੋਈ ਚੀਜ਼ ਨਹੀਂ ਮੈਨੂੰ ਇੰਨੀ ਸ਼ਾਬਾਸ਼ ਦਿੱਤੀ ਉਹਨਾਂ ਨੇ ਸੋ ਮੈਂ ਜਦੋਂ ਕਈ ਵਾਰੀ ਰਿਵਿਊ ਪੈਂਦੇ ਨੇ ਕਈ ਬੀੜ ਚੀਜ਼ਾਂ ਚਲਾ ਰਹੇ ਨੇ ਇਸ ਦੇ ਉੱਤੇ ਇੰਸਟਾਗ੍ਰਾਮ ਦੇ ਉੱਤੇ ਪਾ ਪਾ ਕੇ ਫਿਲਮ ਦੇ ਵਿਰੁੱਧ ਉਹਨਾਂ ਪਤਾ ਨਹੀਂ ਤਾਂ ਮੈਨੂੰ ਇਹ ਲੱਗਦਾ ਕਿ ਕਈਆਂ ਨੇ ਸ਼ਾਇਦ ਮੇਰੇ ਖਿਲਾਫ ਕੋਈ ਚੀਜ਼ ਕਰਨੀ ਸੀ ਉਹ ਫਿਲਮ ਦੇ ਚੱਕਰ ਖਿਲਾਫ ਹੀ ਹੋ ਗਈ ਉਸ ਸੀ ਦੇ ਚੱਕਰ ਚ ਹੈਨਾ ਕਿ ਯਾਰ ਤੁਹਾਨੂੰ ਜੇ ਕੋਈ ਮੇਰੇ ਨਾਲ ਪ੍ਰੋਬਲਮ ਆ ਉਹ ਨੂੰ ਤੁਸੀਂ ਕਿਸੇ ਪਾਰਟਿਕੂਲਰ ਦੀ ਜਾਂ ਕਿਸੇ ਇੰਡਸਟਰੀ ਵਾਲੇ ਦੀ ਤੁਸੀਂ ਉਸ ਚੱਕਰ ਦੇ ਵਿੱਚ ਇੱਕ ਚੰਗੀ ਫਿਲਮ ਨੂੰ ਕਿਉਂ ਖਰਾਬ ਕਰ ਰਹੇ ਹੋ ਅੱਗੇ ਪੂਰੀ ਇੰਡਸਟਰੀ ਨੂੰ ਆਉਣ ਵੇਲੇ ਪ੍ਰੋਬਲਮ ਹੋ ਜਾਊਗੀ ਐ ਐਡਾ ਵੱਡਾ ਡਰ ਬੈਠ ਜਾਗਾ ਇਸ ਚੀਜ਼ ਦਾ ਹੈਨਾ ਸੋ ਮੇਰੇ ਵੀਰੋ ਇਹ ਚੀਜ਼ ਆਪਾਂ ਨਾ ਕਰੀਏ ਤੇ ਬਾਕੀ ਮੇਰੀ ਉਹਨਾਂ ਨਾਲ ਬਿਲਕੁਲ ਨਰਾਜ਼ਗੀ ਨਹੀਂ ਜਿਨ੍ਹਾਂ ਨੇ ਵਿਰੋਧ ਕੀਤਾ ਵਾ ਮੈਂ ਉਹਨਾਂ ਨੂੰ ਸਿਰਫ ਇਹੀ ਕਹੂੰਗਾ ਕਿ ਭਾਜੀ ਪਲੀਜ਼ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ ਤੇ ਹਾਂ ਹੋ ਸਕਦਾ ਵਿਚਾਰਕ ਮਦਭੇਦ ਹੋ ਸਕਦੇ ਨੇ ਆਪਾਂ ਨੂੰ ਕੋਈ ਚੀਜ਼ ਨਹੀਂ ਠੀਕ ਲੱਗੀ ਸਾਨੂੰ ਤੁਸੀਂ ਦੱਸੋ ਤੁਸੀਂ ਕੱਟ-ਕਟਾ ਕੇ ਵੀ ਠੀਕ ਕਰਾ ਸਕਦੇ ਹੋ ਬਟ ਇਹ ਨਾ ਆਪਾਂ ਕਹੀਏ ਕਿ ਆਪਾਂ ਆਹ ਚੀਜ਼ ਹੈ ਨਾ ਤੇ ਕਿਉਂਕਿ ਜੇ ਕਿਸੇ ਦੇ ਟ੍ਰੇਲਰ ਦਾ ਵੀ ਰਿਵਿਊ ਕਰਨਾ ਟ੍ਰੇਲਰ ਦੇ ਰਿਵਿਊ ਤੁਸੀਂ ਜਾ ਕੇ YouTube ਤੇ ਚੈੱਕ ਕਰੋ ਜਿੱਦਣ ਟ੍ਰੇਲਰ ਆਇਆ ਉਸ ਤੋਂ ਇੱਕ ਦਿਨ ਅਗਲੇ ਦਿਨ ਦੂਜੇ ਦਿਨ ਟੀਜ਼ਰ ਦੇ ਰਿਵਿਊ ਉਸ ਤੋਂ ਅਗਲੇ ਦਿਨ ਦੂਜੇ ਦਿਨ ਹਜ਼ਾਰਾਂ ਹੀ ਪਹਿਲੇ ਅਹਿਰਿਆ ਕੀ ਜ਼ਰੂਰੀ ਹੋ ਗਿਆ ਵੀ ਆਪਾਂ ਟ੍ਰੇਲਰ ਦਾ ਜਾਂ ਟੀਜ਼ਰ ਦਾ ਪਹਿਲਾਂ ਰਿਵਿਊ ਕੀਤਾ ਹੀ ਨਹੀਂ ਸਿਰਫ ਇੱਕ ਦੋ ਦਿਨ ਪਹਿਲਾਂ ਹੀ ਕਰਨਾ ਵਾ ਇੱਕ ਦਿਨ ਪਹਿਲਾਂ ਹੀ ਕਰਕੇ ਆਪਾਂ ਉਸ ਵੀ ਦੀ ਚੀਰ ਫਾੜ ਕਰ ਦੇਣੀ ਆ ਬਿਲਕੁਲ ਕਿ ਇਹ ਆਇਆ ਇਹ ਹੋਵਾ ਪੂਰਾ ਔਰ ਕਈ ਹਜ਼ਾਰਾਂ ਫਿਲਮਾਂ ਬਣਦੀਆਂ ਨੇ ਜਿਨ੍ਹਾਂ ਚ ਨਿੱਕੇ ਨਿੱਕੇ ਚੀਜ਼ਾਂ ਹੁੰਦੀਆਂ ਆਪਾਂ ਕਰਦੇ ਆ ਇਹਦੇ ਚ ਇੱਕ ਇੱਕ ਚੀਜ਼ ਨੂੰ ਵੀ ਕੱਢਿਆ ਜਾਵੇ ਵੀ ਉਹ ਇੱਕ ਵਾਲਾ ਫਲਾਣਾ ਆਇਆ ਸੀ ਉਹ ਦੂਜੀ ਵਾਲਾ ਆਇਆ ਸੀ ਮਤਲਬ ਤੁਸੀਂ ਫਿਲਮ ਤਾਂ ਦੇਖ ਕੇ ਆਓ ਫਿਲਮ ਦੇਖ ਕੇ ਤੁਸੀਂ ਉਹਦੇ ਚ ਗਲਤੀਆਂ ਕੱਢੋ ਹਾ ਤੁਹਾਨੂੰ ਫਿਲਮ ਨਹੀਂ ਜੱਚੀ ਫਿਲਮ ਜੱਚੀ ਆ ਉਹ ਸੀਜ਼ ਨੂੰ ਤੇ ਬਸ ਇਹਨਾ ਕਹਿਣਾ ਸੀਗਾ ਤੇ ਬਾਕੀ ਜਿਹੜੇ ਲੋਕ ਫਿਲਮ ਦੇਖ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮੱਚ ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ ਕੈਨੇਡਾ ਖੋਲ ਕੇ ਸਾਰਾ ਕੈਨੇਡਾ ਸੋਲਡ ਆਊਟ ਆਸਟ੍ਰੇਲੀਆ ਫਿਲਮ ਬਹੁਤ ਅੱਛੀ ਚੱਲ ਰਹੀ ਆ ਸਾਰੇ ਓਵਰ ਸੀਜ਼ ਦੇ ਵਿੱਚ ਫਿਲਮ ਬਿਲਕੁਲ ਠੀਕ ਚੱਲ ਰਹੀ ਆ ਇੰਡੀਆ ਵੀ ਕੋਈ ਨਹੀਂ ਇੰਡੀਆ ਵੀ ਆਇਆ ਵੀ ਥਰਸਡੇ ਵਾਲੇ ਦਿਨ ਠੀਕ ਸੀਗਾ ਫਰਾਈਡੇ ਵਾਲੇ ਦਿਨ ਬਹੁਤ ਜ਼ਿਆਦਾ ਚੀਜ਼ਾਂ ਹੌਸਪੋਸ਼ ਹੋਈਆਂ ਉਦੋਂ ਫਿਲਮ ਖਰਾਬ ਹੋਈ ਬਟ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਵਾਪਸ ਸੈੱਟ ਹੋਇਆ ਕੱਲ ਨੂੰ ਸੰਡੇ ਆ ਤੇ ਡੈਫੀਨਿਟਲੀ ਸੰਡੇ ਵਾਲੇ ਦਿਨ ਫਿਲਮ ਹੋਰ ਠੀਕ ਹੋਊਗੀ ਤੇ ਮੈਂ ਫੇਰ ਇੱਕ ਵਾਰੀ ਕਹਿਣਾ ਵਾ ਕਿ ਮੈਂ ਕਿਸੇ ਨੂੰ ਠੇਸ ਪਹੁੰਚਾਉਣ ਲਈ ਇਹ ਫਿਲਮ ਨਹੀਂ ਸੀ ਬਣਾਈ ਚੰਗੀਆਂ ਚੀਜ਼ਾਂ ਲਈ ਫਿਲਮ ਬਣਾਈ ਸੀ ਔਰ ਜਿੰਨੇ ਜਿੰਨੀਆਂ ਵੀ ਜਥੇਬੰਦੀਆਂ ਨੇ ਮੈਂ ਸਾਰਿਆਂ ਨਾਲ ਅੱਛਾ ਕਈ ਬੰਦਿਆਂ ਨੂੰ ਇਸ ਚੀਜ਼ ਦਾ ਇਤਰਾਜ ਆ ਜਦੋਂ ਅਸੀਂ ਇੱਕ ਦੋ ਜਗ੍ਹਾ ਤੇ ਗਏ ਤੇ ਅਸੀਂ ਕਹਾਈ ਵੀ ਵਿਚਲਾਣੇ ਬਾਬਾ ਜੀ ਨੇ ਫਿਲਮ ਦੇਖੀ ਹੈ ਕਹਿੰਦੇ ਉਹ ਤਾਂ ਨਕਲੀ ਨੇਂ ਗਲੇ ਮੈਂ ਹੁਣ ਸਾਨੂੰ ਦੱਸੋ ਨਾ ਅਸੀਂ ਕਿੱਥੋਂ ਚੀਜ਼ ਕਰਾਈਏ ਕੱਲ ਪਰਸੋਂ ਦਾ ਮੈਂ 100 ਜਿੱਥੇ ਬੰਦੀਆਂ ਨਾਲ ਗੱਲਬਾਤ ਕਰ ਚੁੱਕਿਆ ਹਾਂ ਜਿਹਦੇ ਨਾਲ ਗੱਲ ਕਰਦਾ ਉਹਨਾਂ ਚੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਉਹ ਕਹਿੰਦੇ ਉਹ ਕੌਣ ਨੇ ਕਹਿੰਦੇ ਜੀ ਫਲਾਣੇ ਕੌਣ ਆ ਹੁਣ ਕੱਲੇ ਕੱਲੇ ਨਾਲ ਜਿੱਤੀ ਮੈਂ ਕਹਾਂ ਜੀ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ ਅੱਜ ਬਹੁਤ ਜਣੇ ਨੇ ਫਿਲਮ ਦੇਖੀ ਆ ਉਹਨਾਂ ਦੇ ਵਿਚਾਰ ਬਦਲ ਗਏ ਉਹਨਾਂ ਨੇ ਹੁਣ ਅੱਛਾ ਕਈ ਤਾਂ ਇਸੇ ਚੱਕਰ ਚ ਫਿਲਮ ਨਹੀਂ ਚ ਦੇਖਦੇ ਕਹਿੰਦੇ ਜੀ ਸਾਨੂੰ ਕਹਿਣਗੇ ਵੀ ਤੁਸੀਂ ਦੇਖ ਕੇ ਆਏ ਹੋ ਫਿਲਮ ਇੰਨੀ ਖਰਾਬ ਫਿਲਮ ਸੀ ਉਹ ਹੁਣ ਜਦੋਂ ਸਾਰਿਆਂ ਨੇ ਫਿਲਮ ਦੇਖੀ ਉਹਨਾਂ ਦੇ ਵਿਚਾਰ ਬਦਲ ਗਏ ਉਹਨਾਂ ਦੇ ਰਿਵਿਊਜ਼ ਆ ਜਾਣੇ ਨੇ ਥੋੜੇ ਟਾਈਮ ਤੱਕ ਹੁਣ ਮੈਂ ਕੱਲੇ ਕੱਲੇ ਨੂੰ ਤਾਂ ਕੋਈ ਇਹੋ ਜਿਹਾ ਨਹੀਂ ਜੇ ਕਿਸੇ ਦਾ ਪੋਜ਼ਿਟਿਵ ਰਿਵਿਊ ਰਿਵਿਊ ਆਉਂਦਾ ਵਾ ਤਾਂ ਕਹਿ ਦਿੰਦੇ ਨੇ ਕਿ ਇਹ ਦੀ ਆਪਾਂ ਫੇਸਬੁੱਕ ਤੇ ਜਿਹੜਾ ਪੇਡ ਕੈਂਪੇਨ ਇਹ ਚਲਾਇ ਤੇ ਲਈ ਆਹ ਪੈਸੇ ਦੇ ਕੇ ਕਰਾ ਲਿਆ ਪਰ ਚਲੋ ਲੈਟ ਇਟ ਬੀ ਆ ਮੈਂ ਸਿਰਫ ਇਨੀ ਗੱਲ ਕਹਣਾ ਕਿ ਤੁਸੀਂ ਜ਼ਰੂਰ ਦੇਖੋ ਫਿਲਮ ਆਪਣੇ ਪਰਿਵਾਰਾਂ ਨੂੰ ਲਿਜਾ ਕੇ ਦੇਖੋ ਔਰ ਜਿਹੜੇ ਬੱਚੇ ਵਾਲੇ ਨੇ ਤੁਸੀਂ ਲੈ ਕੇ ਜਾਓ ਤੁਹਾਡੀ ਕੋਈ ਸ਼ਿਕਾਇਤ ਹੋ ਤਾਂ ਸਿਰ ਮੱਥੇ ਔਰ ਮੈਂ ਦਾਅਵੇ ਨਾਲ ਕਹਿਣਾ ਵਾਂ ਕਿ ਤੁਹਾਡੇ ਬੱਚਿਆਂ ਨੂੰ ਤੁਹਾਡੀ ਫੈਮਲੀ ਨੂੰ ਫਿਲਮ ਕੁਝ ਵਧੀਆ ਦੇ ਕੇ ਭੇਜੂਗੀ ਬਹੁਤ ਵਧੀਆ ਦੇ ਕੇ ਭੇਜੂਗੀ ਤੁਸੀਂ ਜ਼ਰੂਰ ਦੇਖਿਓ ਤੇ ਹਮੇਸ਼ਾ ਪਿਆਰ ਸਤਿਕਾਰ ਤੁਹਾਡੇ ਸਾਰਿਆਂ ਲਈ ਅਹ ਇਹ ਕੋਈ ਖਰਤੋਲ ਜਿਹੀ ਗਲਤੀਆਂ ਮਲਤੀਆਂ ਨੇ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ ਤੇ ਬਟ ਕੋਈ ਵੀ ਇੰਟੈਂਸ਼ਨ ਐਦਾਂ ਦੀ ਨਹੀਂ ਸੀਗੀ ਔਰ ਇਹ ਫਿਲਮ ਇੱਕ ਜੈਨੂਅਲੀ ਇੱਕ ਚੰਗੀ ਫਿਲਮ ਹੈਗੀ ਹੈ ਮੈਂ ਅੱਜ ਵੀ ਕਹਣਾ ਕਿ ਬਹੁਤ ਵਧੀਆ ਫਿਲਮ ਹੈ ਮੇਰੇ ਕਰੀਅਰ ਦੀ ਸਭ ਤੋਂ ਬਿਹਤਰੀਨ ਤੇ ਬੈਸਟ ਫਿਲਮ ਹੈ ਸਾਡੇ ਸਾਰੇ ਕਰੀਅਰ ਦੀ ਘੁੱਗੀ ਭਾਜੀ ਨੇ ਬਹੁਤ ਜ਼ੋਰ ਲਾਇਆ ਇਸ ਫਿਲਮ ਦੇ ਲਈ ਸੋ ਅਸੀਂ ਉਹੀ ਟੀਮ ਅਸੀਂ ਤੁਹਾਨੂੰ ਅਰਦਾਸ ਵਰਗੀਆਂ ਫਿਲਮਾਂ ਦਿੱਤੀਆਂ ਨੇ ਇਸ ਵਿਸ਼ੇ ਦੇ ਉੱਤੇ ਅਸੀਂ ਤੁਹਾਨੂੰ ਗਲਤ ਫਿਲਮ ਪਰੋਸ਼ ਨਹੀਂ ਸਕਦੇ ਹੈਗੇ ਔਰ ਇਸ ਤਰ੍ਹਾਂ ਦੀ ਕਦੇ ਵੀ ਕਿਉਂਕਿ ਸਿੱਖ ਪਾਈਚਾਰੇ ਨੂੰ ਵੀ ਠੇਸ ਪਹੁੰਚ ਗਈ ਸਿੱਖ ਪਾਈਚਾਰੇ ਲਈ ਤਾਂ ਫਿਲਮ ਬਣਾਈ ਜਾਈ ਹੈ ਉਹਨਾਂ ਲਈ ਕਿੱਦਾਂ ਅਸੀਂ ਐ ਕਰ ਸਕਦੇ ਆ ਤੁਸੀਂ ਆਪ ਇੱਕ ਗੱਲ ਸੋਚੋ ਕਿ ਇੱਕ ਬੰਦਿਆਂ ਨੇ ਕਿਹਾ ਪੋਸਟ ਪਾ ਕੇ ਵੀ ਕਿਹਾ ਸ਼ਾਇਦ ਕਿਸੇ ਨੇ ਵੀ ਅਸੀਂ ਤਾਂ ਫਿਲਮ ਦੇਖਣੀ ਹਣੀ ਅਸੀਂ ਤਾਂ ਵਿਰੋਧ ਹੀ ਕਰਨਾ ਹੈ ਮਤਲਬ ਤੁਸੀਂ ਯਾਰ ਫਿਲਮ ਦੇਖ ਵੀ ਨਹੀਂ ਰਹੇ ਕਿ ਤੁਸੀਂ ਵਿਰੋਧ ਹੀ ਕਰ ਰਹੇ ਹੋ ਫਿਰ ਵਿਰੋਧ ਕਰਨਾ ਚਾਹਤਾ ਜਦੋਂ ਜੇ ਕੱਪੜੇ ਲੀੜਿਆਂ ਤੇ ਵਿਰੋਧ ਕਰਨਾ ਚਾਹਤਾ ਉਹ ਟ੍ਰੇਲਰ ਦੇ ਵੇਲੇ ਹੀ ਕਰ ਲੈਣਾ ਸੀਗਾ ਹਨਾ ਤੇ ਭਾਈ ਪਲੀਜ਼ ਜਿਹੜੇ ਵੀ ਬੰਦੇ ਸੋਚ ਰਹੇ ਨੇ ਇਦਾਂ ਦਾ ਸਾਡਾ ਕੋਈ ਮਾਨੀ ਹੈ ਕਿ ਅਸੀਂ ਕਿਸੇ ਨੂੰ ਉਹ ਚੀਜ਼ ਕਰੀਏ ਇੱਕ ਚੰਗੇ ਸਬਜੈਕਟ ਦੇ ਉੱਤੇ ਚੰਗੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜ਼ਰੂਰ ਤੇ ਜਾ ਕੇ ਦੇਖੋ ਸਿਨਮੇ ਕਰਾਂ ਦੇ ਵਿੱਚ ਲੱਗੀ ਹੋਈ ਆ ਅਕਾਲ ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ